ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਅੱਜ ਆਪਾਂ ਲਿਆਏ ਸੀਗੇ ਸਵਰਾਜ ਵਾਂਗ ਰੋਟਾਵੇਟਰ ਪਾ ਕੇ ਦਿਖਾਉਣੇ ਤੁਹਾਨੂੰ ਚਲਾ ਕੇ ਕਿਵੇਂ ਚੱਲਦਾ ਇਹ ਅੱਠ ਫੁੱਟਾ ਰੋਟਾਵੇਟਰ ਆਪਣਾ ਚਿੱਟ ਜੀ ਵਾਲਾ ਯਾਰ। ਇਹ ਮੈਂ ਤਾਂ ਕੋਈ ਬ੍ਰਾਂਡ ਤਾਂ ਨਹੀਂ ਕਹਿੰਦਾ ਵੀ ਇਹਨੂੰ, ਅਸੀਂ ਤਾਂ ਉਦੋਂ ਲੈਤਾ ਸੀਗਾ, ਭਾਜ 'ਚ ਮਿਲ ਗਿਆ ਸੀ ਸਾਨੂੰ, ਅਸੀਂ ਕਿਹਾ ਚੱਲ ਲੈ ਲੈਂਦੇ ਹੈਗੇ। ਤੇ ਹਜੇ ਤੱਕ ਇਹਦੇ ਨਾਲ ਦੀਆਂ ਸੁਰੀਆਂ ਸਾਰੀਆਂ, ਕੋਈ ਕੋਈ ਉਹ ਸੁਰੀ ਨਹੀਂ ਸੀ ਇਹਦੇ ਵਿੱਚ ਨਵੀਂ ਪਾਈ, ਸਾਰੀਆਂ ਉਵੇਂ ਉਵੇਂ ਚੱਲਦੀਆਂ ਨੇ। ਤੇ ਇੱਕ ਵਾਰੀ ਬਸ ਉਹਦੀ ਸੀਲ ਪਾਈ ਆ ਪਰਾਂ ਉਹ ਥੱਲੇ ਵਾਲੇ ਗੇਅਰ ਦੀ। ਆਹ ਗੇਅਰ 'ਚ ਤਾਂ ਜੇ ਹੁਣ ਯਾਰ ਆਹ ਖੋਲ੍ਹ ਕੇ ਦਿਖਾਵਾਂ, ਹੁਣ ਲਿਬੜਾ ਜਿਹਾ ਪਿਆ ਗਾ, ਘੱਟ ਹੀ ਖੋਲ੍ਹਦੇ ਸੀ ਲਿਬੜੇ 'ਚ ਤੈਨੂੰ। ਆਹ ਆਹ ਗੇਅਰ ਵਾਲਾ ਤਾਂ ਤੇਲ ਵੀ ਨਹੀਂ ਕਿਸੇ ਨੂੰ ਪਤਾ ਲੱਗਦਾ ਯਾਰ ਇਹ 'ਚ ਹੈਗਾ ਕਿ ਹੈ ਨਹੀਂ ਗਾ। ਆਹ ਗੇਅਰ ਤਾਂ ਇਹਦਾ ਜਮੀ ਨਹੀਂ ਖਰਾਬ ਹੋਇਆ, ਲੈ ਸਲਾਈ 'ਤੇ ਤੇਲ ਵੀ ਨਹੀਂ ਦੀਂਦਾ ਵੀ ਕਿਹੋ ਜਿਹਾ ਕਿਹੋ ਜਿਹਾ ਨਹੀਂ। ਤੇ ਹੋਰ ਤਾਂ ਦਿਸਣਾ ਹੀ ਕੀ ਹੈਗਾ ਇਹਦਾ, ਖਰਾਬ ਕੀ ਹੋਣਾ ਗੇਅਰ 'ਚ। ਇਹ 'ਚ ਤਾਂ ਇਹਦਾ ਯਾਰ ਗੇਅਰ ਤਾਂ ਇਹਦਾ ਹੈਗਾ ਆ ਓਂਕਾਰ ਦਾ ਲਾਇਆ ਹੋਇਆ, ਬਹੁਤ ਸਿਰੇ ਦਾ ਗੇਅਰ। ਤੇ ਆਹ ਗੇਅਰ ਦੀਆਂ ਇਹਦੇ ਥੱਲੇ ਵਾਲੇ ਪਾਸੇ ਅਸੀਂ ਇੱਕ ਵਾਰੀ ਸੀਲ ਪਵਾਤੀ ਇਹਦੀ, ਹੁਣ ਇਹਦੀ ਦੂਜੀ ਵਾਰ ਸੀਲ ਖਰਾਬ ਹੋ ਗਈ, ਉਹ ਵੀ ਸਾਡੀ ਆਪ ਦੀ ਗਲਤੀ ਨਾਲ ਸੀਲ ਖਰਾਬ ਹੋ ਗਈ। ਤੇ ਇੱਕ ਸਾਰੇ ਭਰਾਵਾਂ ਨੂੰ ਬੇਨਤੀ, ਜਦੋਂ ਕੱਦੂ ਕਰਦੇ ਹੁੰਦੇ ਬਈ, ਜਿਹੜੀਆਂ ਆਹ ਤਵੀਆਂ ਹੁੰਦੀਆਂ ਆਪਣੀਆਂ, ਅਸੀਂ ਤਾਂ ਇੱਕ ਦੋ ਕੁ ਸਾਲ ਹੀ ਇਹਦੇ ਨਾਲ ਕੱਦੂ ਕਰਿਆ ਸੀ ਐਂ ਤਵੀਆਂ ਲਾ ਕੇ। ਇੱਕ ਤਾਂ ਇਹਦੇ ਨਾਲ ਟਰੈਕਟਰ ਦਾ ਜ਼ੋਰ ਵੱਧ ਲੱਗਦਾ ਕੱਦੂ 'ਚ, ਤੇ ਇੱਕ ਨਾ ਇਹਦਾ ਕੀ ਸਿਸਟਮ ਹੈਗਾ, ਕੱਦੂ ਵਾਲੇ ਇਹਦੇ ਤਵੀਆਂ ਵਾਲੇ ਬਾਰੰਗ 'ਚ ਗਾਰਾ ਛੇਤੀ ਪੈ ਜਾਂਦਾ ਗਾ, ਤੇ ਗਾਰਾ ਪੈਣੇ ਕਰਕੇ ਉਹ ਖਰਾਬ ਹੋ ਜਾਂਦਾ ਬਾਰੰਗ। ਕੱਦੂ 'ਚ ਤਵੀਆਂ ਦੀ ਲੋੜ ਨਹੀਂ ਹੁੰਦੀ, ਤਵੀਆਂ ਨਾ ਪਾਇਆ ਕਰੋ। ਇਹ ਤਾਂ ਅਸੀਂ ਤਾਂ ਖੋਲ੍ਹ ਦਿੰਦੇ ਹੁੰਦੇ ਆ। ਜਿਵੇਂ ਹੁਣ ਆਹ ਬਾਹ ਵਾਹਣ ਵਾਹੁਣਾ ਗਾ, ਇਹ 'ਚ ਵੀ ਤਵੀਆਂ ਦੀ ਲੋੜ ਨਹੀਂ ਯਾਰ। ਤੇ ਐਂ ਵੀ ਤੁਹਾਨੂੰ ਦੱਸਾਂਗੇ ਵੀ ਟਰੈਕਟਰ ਵਾਲਾ ਕਿਵੇਂ ਚੱਲੂਗਾ। ਤੇ ਇਹ ਸਾਡਾ ਆਹ ਸੀਲ ਹੁਣ ਸਾਡੀ ਇੱਥੋਂ ਖਰਾਬ ਹੋ ਗਈ ਆ, ਇਹਦੇ ਵਿੱਚ ਦੀ ਪਾਣੀ ਪਏਗਾ ਕੱਦੂ 'ਚ ਐਤਕੀ, ਉਹ ਵੀ ਸਾਡੀ ਆਪਦੀ ਗਲਤੀ ਨਾਲ। ਅਸੀਂ ਕੀ ਕਰਦੇ ਸੀ ਨਾ, ਪਹਿਲਾਂ ਤਾਂ ਅਸੀਂ ਕੱਦੂ ਕਰਕੇ ਟਰੈਕਟਰ ਬਾਹਰ ਕੱਢ ਕੇ ਖੜਾਉਂਦੇ ਹੁੰਦੇ ਸੀਗੇ। ਤੇ ਸੋਡਾ ਵੀ ਕਈ ਵਾਰ ਜੇ ਇਹ ਚਾਂਸ ਬਣਦਾ ਵੀ ਹਰੇਕ ਸਾਲ ਸੀਲ ਖਰਾਬ ਹੋ ਜਾਂਦੀ ਹੈਗੀ, ਤਾਂ ਐਂ ਕਰਿਆ ਕਰੋ, ਕੱਦੂ ਕਰਕੇ ਜਾਂ ਤਾਂ ਟਰੈਕਟਰ ਦੀ ਐਂ ਲਿਫਟ ਚੱਕ ਕੇ ਖੜਾ ਦਿਆ ਕਰੋ, ਤਾਂ ਹਾਂ ਪਾਣੀ 'ਚ ਨਾ ਡੁੱਬਿਆ ਰਹੇ ਰੋਟਾਵੇਟਰ ਬਸ ਯਾਰ, ਤੇ ਜਾਂ ਫਿਰ ਬਾਹਰ ਹੀ ਕੱਢਤਾ ਕਿਆਰੇ 'ਚੋਂ। ਐਤਕੀ ਸਾਥੋਂ ਇੱਕ ਦੋ ਵਾਰੀ ਅਸੀਂ ਪਾਣੀ 'ਚ ਐਂ ਖੜਾਤਾ ਲਿਫਟ ਧਰ ਕੇ, ਤੇ ਐਤਕੀ ਇਹਦੀ ਸੀਲ ਖਰਾਬ ਹੋ ਗਈ। ਨਹੀਂ ਅੱਠ ਸਾਲ ਹੋ ਗਏ, ਇੱਕ ਵਾਰੀ ਸੀਲ ਪਵਾਈ ਸੀ ਅਸੀਂ ਤਾਂ, ਪੂਰਾ ਘੈਂਟ ਚੱਲਦਾ ਇਸੇ ਸਵਰਾਜ 'ਤੇ ਚਲਾਉਣੇ ਆਪਾਂ ਤਾਂ, ਕੁਛ ਨਹੀਂ ਇਹਦੇ ਚੱਕਰ ਚੁੱਕਰ ਛੇੜੇ ਯਾਰ, ਜਿਵੇਂ ਉਹਨਾਂ ਨੇ ਸੈਟਿੰਗ ਸਾਨੂੰ ਕਰਕੇ ਦੇ ਦਿੱਤੀ ਉਵੇਂ ਹੀ ਚੱਲੀ ਜਾਂਦਾ ਗਾ। ਹੁਣ ਵਿੱਚ ਭਰਾ ਕਹਿੰਦੇ ਯਾਰ ਸਾਡਾ ਟਰੈਕਟਰ ਦਬਦਾ ਜਾਂ ਸਾਡਾ ਟਰੈਕਟਰ ਰੈਲਾ ਚੱਲਦਾ ਗਾ, ਵਿੱਚ ਕਹਿੰਦੇ ਵੀ ਦੋਨੇ ਲੀਵਰ ਸਿੱਟ ਕੇ ਚੱਲਦਾ ਟਰੈਕਟਰ, ਵੀ ਸਾਡਾ ਦੋਨੇ ਲੀਵਰ ਸਿੱਟ ਕੇ ਚੱਲਦਾ ਗਾ। ਤੇ ਵਿੱਚ ਕਹਿ ਦਿੰਦੇ ਵੀ ਵੀ ਸਾਡਾ ਤਾਂ ਜਮੀ ਨਹੀਂ ਪ੍ਰਵਾਹ ਬਣਦਾ। ਤੇ ਇਹ ਤਾਂ ਯਾਰ ਦੋ ਤਿੰਨ ਕੰਮ ਆ, ਹੁਣ ਮੈਂ ਦੱਸਦਾ। ਇੱਕ ਤਾਂ ਤਵੀਆਂ ਖੋਲ੍ਹ ਦਿਓ, ਜੇ ਬਾਹਾ ਹੋਇਆ ਵਾਹਣ ਵਾਹੁਣਾ ਗਾ, ਲੈ ਆਹ ਤਵੀਆਂ ਖੋਲ੍ਹ ਦਿਓ, ਟਰੈਕਟਰ ਦਾ ਅੱਧਾ ਲੋਡ ਹੀ ਰਹਿ ਜਾਂਦਾ। ਕਿਉਂ ਇਹ ਤਵੀਆਂ ਦਾ ਕੀ ਸਿਸਟਮ ਆ, ਤਵੀਆਂ ਵਿੱਚ ਨੂੰ ਮਿੱਟੀ ਮੋੜੀ ਜਾਂਦੀਆਂ, ਇਹਦੇ ਮੂਹਰੇ ਇਹਦੇ ਮੂਹਰੇ ਨਾ ਆਹ ਚੀਜ਼ ਮੂਹਰੇ ਐਂ ਨੂੰ ਡੂੰਘਾ ਥਾਂ ਪੱਟੀ ਜਾਂਦੀਆਂ ਨੇ, ਇਹ ਰੋਟਾਵੇਟਰ ਡੂੰਘਾ ਉਤਰੀ ਜਾਂਦਾ। ਜੇ ਫੇਰ ਵੀ ਟਰੈਕਟਰ ਤੁਹਾਡਾ ਐਂ ਲੱਗਦਾ ਮਰਦਾ ਗਾ, ਬਾਹਲਾ ਜ਼ੋਰ ਲਾਉਂਦਾ ਗਾ, ਮਾ ਡੰਡਾ ਢਿੱਲਾ ਕਰ ਦਿਓ ਯਾਰ। ਇਹ ਤਾਂ ਮੇਰੇ ਆਪਦੇ ਤਜਰਬੇ ਆ, ਜਿੰਨਾ ਡੰਡਾ ਢਿੱਲਾ ਕਰੀ ਜਾਓਗੇ ਤੁਸੀਂ ਓਨਾ ਟਰੈਕਟਰ ਵਾਲਾ ਹੋਈ ਜਾਊਗਾ, ਚਾਹੇ ਸੁਪਰ ਸੀਡਰ ਆ ਚਾਹੇ ਜੇ ਰੋਟਾਵੇਟਰ ਹੈਗਾ। ਇਹ ਤਾਂ ਮੇਰਾ ਆਪਦਾ ਤਜਰਬਾ ਕਰਿਆ ਹੋਇਆ ਹੈਗਾ ਵੀ ਜਿੰਨਾ ਅਸੀਂ ਪਹਿਲਾਂ ਸਾਨੂੰ ਵੀ ਐਂ ਲੱਗਦਾ ਹੁੰਦਾ ਸੀ ਅਸੀਂ ਡੰਡਾ ਢਿੱਲਾ ਕਰਕੇ ਸਾਨੂੰ ਐਂ ਲੱਗਾ ਕਰੇ ਵੀ ਫੱਟੇ ਦਾ ਬਾਜੂ ਮਗਰ ਟਰੈਕਟਰ ਔਖਾ ਹੋਊਗਾ। ਜਿਵੇਂ ਅਸੀਂ ਤਜਰਬੇ ਆਪਦੇ ਕਰਕੇ ਦੇਖੇ ਤੇ ਤੁਹਾਨੂੰ ਜਿਹੜੇ ਆਪਦੇ ਤਜਰਬੇ ਉਹੀ ਦੱਸ ਦਿਆਂਗੇ, ਤੇ ਟਰੈਕਟਰ ਵਾਲਾ ਹੋ ਜਾਂਦਾ ਗਾ। ਸਿਸਟਮ ਕੀ ਆ ਬਾਈ ਰੋਟਾਵੇਟਰ ਦਾ ਜਾਂ ਸੁਪਰ ਸੀਡਰ ਦਾ ਕੀ ਸਿਸਟਮ? ਜਿੰਨਾ ਮੂਹਰੇ ਡੰਡਾ ਕਸੀ ਜਾਵਾਂਗੇ ਉਨੀਆਂ ਤਵੀਆਂ ਖੁੱਭੀ ਜਾਣਗੀਆਂ, ਜਿੰਨੀਆਂ ਤਵੀਆਂ ਖੁੱਭੀ ਜਾਣਗੀਆਂ ਉਨਾ ਰੋਟਾਵੇਟਰ ਖੁੱਭੀ ਜਾਊਗਾ, ਉਹ ਹੋਰ ਕੋਈ ਚੱਕਰ ਨਹੀਂ ਹੁੰਦਾ ਇਹ 'ਚ। ਤੇ ਆਹ ਕ੍ਰੋਸ ਦੀਆਂ ਇੱਕ ਵਾਰੀ ਹਜੇ ਤੱਕ ਅਸੀਂ ਡੱਬੀਆਂ ਪਵਾਈਆਂ ਇਹਦੇ, ਆਹ ਕ੍ਰੋਸ ਇੱਕ ਵਾਰੀ ਖਰਾਬ ਹੋਇਆ ਸਾਡਾ, ਹਜੇ ਤੱਕ ਨਾ ਕ੍ਰੋਸ ਖਰਾਬ ਹੋਣ ਦਿੱਤਾ ਸੀ ਅਸੀਂ। ਤੇ ਕੁਛ ਨਹੀਂ ਯਾਰ, ਹੋਰ ਅਸੀਂ ਕੁਛ ਨਹੀਂ ਕਰਾਇਆ, ਬਸ ਇੱਕ ਵਾਰੀ ਸੀਲ, ਹੁਣ ਆਹ ਸੀਲ ਦੁਬਾਰੇ ਖਰਾਬ ਹੋ ਗਈ। ਤੇ ਆਹ ਹੁਣ ਅੱਜ ਮੈਂ ਸੀਲ ਪਾ ਕੇ ਲਿਆਇਆ ਥੋੜ੍ਹਾ ਜਿਹਾ, ਮੈਂ ਕਿਹਾ ਚਲ ਇੱਕ ਆਹ ਅੱਧਾ ਕੁ ਕਿਆਰਾ ਜਿਹਾ ਪਾਉਣਾ ਸੀ ਇੱਕ, ਬਾਕੀ ਹਰੀ ਕਣਕ ਤਾਂ ਆਪਣੀ ਜ਼ੀਰੋ ਡਰਿਲ ਨਾਲ ਬੀਜੀ ਹੋਈ, ਤੁਸੀਂ ਆਪਣੀਆਂ ਵੀਡੀਓ ਦੇਖੀਆਂ ਨੇ। ਤੇ ਆ ਜਾਓ ਫਿਰ ਤੁਹਾਨੂੰ ਚਲਾ ਕੇ ਦਿਖਾਉਣੇ ਆ ਕਿਵੇਂ ਚੱਲਦਾ। ਦੇਖੋ ਪਹਿਲੇ ਲੋ ਚ ਆ, ਤੇਰਾਂ ਚੌਦਾਂ ਸੌ ਚੱਕਰ ਤੇ ਹੈਗਾ, ਪਹਿਲਾ ਲੋ ਆ, ਪਹਿਲਾ ਲੋ ਹੈਗਾ। ਆ ਹੁਣ ਜਮਾ ਹੁਣ ਫਿਕਰ ਕਰਦਾ ਹੈਗਾ। ਮੈਂ ਵੀ ਮਾੜੀ ਇੱਧਰਲੇ ਗੇਅਰ ਤੋਂ ਆਵਾਜ਼ ਕਰਦਾ, ਸ਼ਾਇਦ ਵੀਡੀਓ 'ਚ ਨਾ ਸੁਣੇ, ਕੋਈ ਧੂੰਆਂ ਧਾਂ ਨਹੀਂ, ਕੁਛ ਨਹੀਂ ਗਾ। ਦੂਜਾ ਲੋ ਲਾਤਾ ਇਹਦਾ, ਦੂਜਾ ਲੋ ਸਾਡਾ ਬਦਲਾਇਆ ਹੋਇਆ ਸੀ ਬੀਜ ਚੜਾਉਣ ਵੇਲੇ, ਥੋੜਾ ਜਿਹਾ ਤੋੜਾ ਵੱਧ ਹੈਗਾ ਹਰਿਆਣੇ ਕਿੰਨਾ ਪਤਾ ਲੱਗਦਾ, ਪਰ ਜਮੀ ਨਹੀਂ ਪਰਵਾਹ। ਚੱਕਰ ਕੀ ਆ, ਬਸ ਸਾਰਾ ਡੰਡੇ ਦਾ ਚੱਕਰ ਆ ਇਹਦੇ ਵਿੱਚ। ਜਿੰਨਾ ਡੰਡਾ ਕਸੀ ਜਾਵਾਂਗੇ ਉਨਾ ਟਰੈਕਟਰ ਔਖਾ ਹੋਈ ਜਾਊ, ਜਿੰਨਾ ਡੰਡਾ ਢਿੱਲਾ ਕਰੀ ਜਾਵਾਂਗੇ ਉਨਾ ਟਰੈਕਟਰ ਸੌਖਾ ਹੋ ਜਾਊਗਾ। ਜਮੀ ਨਹੀਂ ਕੋਈ ਪਰਵਾਹ ਯਾਰ। ਨਾ ਪਹਿਲੇ ਲੋਕ ਜਿੰਨਾ ਇਹਦਾ ਡੰਡਾ ਕਸੀ ਜਾਵਾਂਗੇ, ਕਿਸੇ ਕਿਤੇ ਵੀ ਆ ਯਾਰ, ਜਿੱਥੇ ਡੰਡਾ ਕਸਣ ਲੱਗ ਗਏ ਟਰੈਕਟਰ ਔਖਾ ਹੋਣ ਲੱਗ ਜੂ। ਹੁਣ ਪਹਿਲੇ ਲੋਟ ਹੈਗਾ, ਉਹੀ ਤੇਰਾਂ ਚੌਦਾਂ ਸੌ ਚੱਕਰ ਤੇ ਬਸ ਉੱਥੇ ਹੀ ਚੱਲੀ ਜਾਂਦਾ, ਆਵਾਜ਼ ਵੀ ਨਹੀਂ ਬਦਲਦਾ ਪਹਿਲੇ ਲੋਟ ਦਾ। ਜੇ ਇੱਥੇ ਥੋੜਾ ਜਿਹਾ ਡੰਡਾ ਕੱਸਤਾ, ਇੱਥੇ ਟਰੈਕਟਰ ਔਖਾ ਹੋਣ ਲੱਗ ਜੂ। ਬਸ ਆਪਣੀਆਂ ਵੀਡੀਓ ਦੇਖੀ ਜਾਓ ਬਾਈ, ਤੁਹਾਨੂੰ ਦਿਖਾਵਾਂਗੇ ਖੇਤੀਬਾੜੀ ਦੇ ਆਉਂਦੇ ਦੇਵਾਂਗੇ, ਦੱਸਦੇ ਆ ਤੁਹਾਨੂੰ ਸਾਰਾ ਕੁਝ। ਲੈ ਵੀ ਮਿੱਤਰੋ, ਇਹ 'ਚ ਤਾਂ ਬੀਜਤਾ ਧਨੀਆ ਵਾਹ ਕੇ ਵਾਹਣ ਆਪਾਂ, ਇਹਦੇ ਨਾਲ ਬੀਜਤੀ ਆਪਾਂ ਬਾਢਾਂ ਵਾਲੀ ਸਰੋਂ, ਆਪਦੇ ਸਾਗ ਨੂੰ ਖਾ ਲਿਆ ਕਰਾਂਗੇ। ਪਹਿਲਾਂ ਤਾਂ ਯਾਰ ਹੁੰਦਾ ਸੀਗਾ ਹਰੇਕ ਦੇ ਸਾਗ ਆਮ, ਐਤਕੀ ਤਾਂ ਬਾਈ ਸਾਗ ਵੀ ਨਹੀਂ ਬਾਹਰ ਲਿਆ ਹੋਣਾ, ਕਿਉਂ ਹਰੇਕ ਦਾ ਚਾਰ ਪਾਇਆ ਪਿਆ। ਸਾਡੇ ਤਾਂ ਪਿੰਡ 'ਚ ਮੈਂ ਕਹਿਣਾ ਸੌ 'ਚ ਇੱਕ ਘਰ ਦੀ ਕੱਖ ਹੋਣਗੇ ਐਤਕੀ, ਨਹੀਂ ਤਾਂ ਸਭ ਦੇ ਹੀ ਸਾ ਚਾਰ ਪਾ ਕੇ ਸਾਗ ਦਾ ਕੰਮ ਨਿਬੇੜੇ ਹੀ ਪਿਆ ਹੈਗਾ। ਤੇ ਆਹ ਦੇਖੋ ਆਪਣਾ ਰੋਟਾਵੇਟਰ ਨੇ ਵਾਹਣ ਪਾ ਕੋਈ ਵੱਟ ਨਹੀਂ ਪਾਉਂਦਾ ਇਹ, ਕੁਛ ਨਹੀਂ ਕਰਦਾ। ਆ ਜਿਹੜੀ ਆਹ ਮਾੜੀ ਜਿਹੀ ਵੱਟ ਦਿਖਾਈ ਦਿੰਦਾ ਨਾ, ਇਹ ਵੀ ਮੂਹਰੇ ਮੂਹਰੇ ਤਵੀਆਂ ਖੋਲੀਆਂ ਕਰਕੇ ਪਾਉਂਦਾ ਇਹ। ਜਿਹੜੇ ਪਾਸੇ ਗੇਅਰ ਚੱਲਦਾ ਉੱਧਰਲੇ ਪਾਸੇ ਵੱਟ ਕੱਢਦਾ ਜਾਂਦਾ ਗਾ, ਦੂਜੇ ਪਾਸੇ ਦਾ ਤੇ ਕੋਈ ਵੱਟ ਨਹੀਂ ਬਣਾਉਂਦਾ ਇਹ। ਤੇ ਜੇ ਕਿਸੇ ਦਾ ਰੋਟਾਵੇਟਰ ਯਾਰ ਵੱਟ ਬਣਾਉਂਦਾ ਹੈਗਾ ਹਨਾ, ਉਹਨਾਂ ਨੂੰ ਵਹਿਮ ਜਾਂ ਵਿੱਚ ਲੋਕ ਬਾਹਲੇ ਕਰਨ ਲੱਗ ਗਏ ਸੀ ਇੱਕ ਸਾਲ। ਇਹ ਫੱਟੇ ਦਾ ਸੈਟਿੰਗ ਜੀ ਕਰ ਲਓ ਯਾਰ, ਇੱਕ ਸਾਲ ਤਾਹਾਂ ਚੱਕ ਕੇ ਪਾ ਦਿਓ, ਬਸ ਵੱਟ ਹਟ ਜਾਂਦਾ ਸੀ ਬਣਾਉਣਾ। ਸਾਡਾ ਵੀ ਇਹ ਲੱਗ ਗਿਆ ਸੀ ਇੱਕ ਸਾਲ ਨੀਵਾਂ ਤਾਰਤਾ ਸੀ ਫੱਟਾ, ਉਦੋਂ ਵੱਟ ਜੀ ਕੱਢਣ ਲੱਗੇ, ਮਿੱਟੀ ਕੱਢਣ ਲੱਗ ਗਏ ਪਾਸੇ ਤੇ। ਤੇ ਹੁਣ ਤਾਂ ਕੋਈ ਵੱਟ ਬੁੱਟ ਨਹੀਂ ਬਣਾਉਂਦਾ, ਪੂਰਾ ਵਧੀਆ ਚੱਲਦਾ ਹੈਗਾ। ਤੇ ਉਹ ਵਾਹਣ ਬਾਹਤਾ ਸੀ ਆਪਾਂ। ਆਪਣੀਆਂ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਸੁੱਖ ਸ਼ਾਂਤੀ ਰਹੇ ਸਭ ਦੇ ਘਰੇ। ਤੇ ਬਸ ਆਹ ਕੱਲ੍ਹ ਨੂੰ ਬੀਜ ਦਿਆਂਗੇ ਜਿਹੜੀ ਕਣਕ ਰਹਿ ਗਈ। ਜਿਹਨੇ ਭਰਾ ਨੇ ਕਣਕ ਬੀਜ ਲਈ, ਜਿਹਦੀ ਰਹਿ ਗਈ, ਦੱਸਿਓ ਜ਼ਰੂਰ। ਤੇ ਆਹ ਬਸ ਅੱਜ ਉਹ ਵੀ ਤਾਂ ਇੱਥੇ ਆ ਇੱਧਰ ਬੀਜ ਦਿਆਂਗੇ ਗੰਢੇ ਗੁੰਡੇ, ਤੇ ਇੱਧਰ ਹੋਰ ਕੋਈ ਆਈਟਮ ਜਿਹੜੀ ਕੋਈ ਲੱਗੀ ਰੱਖ ਲਿਆ ਥਾਂ ਵਾਹਵਾ, ਜਿਹੜੇ ਹਿਸਾਬ ਚ ਆਈ ਗਈ ਲਾਈ ਜਾਵਾਂਗੇ। ਤੇ ਰੱਬ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਧੰਨਵਾਦ ਜੀ।